नशे के खिलाफ चलाई मुहिम आज मुकसर साहब पुलिस को बहुत बड़ी सिकलता मिली जो टीम लेड बाय एस पी डी साहब एंड डी एस पी डी तो इंचार्ज सीआईए वन तो सारी टीम ने इंफॉर्मेशन बेसिस पर एक बड़ा चंगा ट्रैप लाया एल यह इंफॉर्मेन थी कि काफ़ी भारी मात्रा के झारखंडों चलिया तो ये मुकसर मुक्तसर पहुंचे ਇਦੇ ਰਿਗਾਰਡਿੰਗ ਸਪੈਸੀ ਜਨਾਬੋ ਜੋ ਸਾਡੀ ਟੀਮ ਆਫ ਗਈਆਂ ਸਾਰੀ ਸਿੱਟਾ ਵੀ ਭਾਰ ਤੇ ਅਸੀਂ ਵੇਟ ਵਿੱਚ ਸੀ ਕਿ ਇਹ ਗੱਡੀ ਕਿਵੇਂ ਸਾਨੂੰ ਤੱਕਰੀ ਹੋ ਕੇ ਕਿੱਥੇ ਨੂੰ ਗਿਆ ਜਾਵੇ। ਇਹ ਪਸ਼ੂ ਰਾਜ ਆਲਖ ਸ਼ਾਨਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਦਾ ਕੰਮ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ ਸਾਡੀ ਸਾਰੀ ਟੀਮਾਂ ਨੇ ਫੇਰ ਆ ਕੇ ਕੋਈ ਪ੍ਰਾਪਤ ਲਿਆਇਆ। ਇਹਨਾਂ ਨੂੰ ਇੱਕ ਸ਼ਕਤੀ ਕੈਂਟਰ ਮਿਲਿਆ ਜੇ ਜੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡੇ ਨੂੰ ਜੋ ਟਰੱਕ ਦੇ ਵਿੱਚ ਸੀਗੇ ਕਿ ਕੀ ਸਮਾਨ ਲੈ ਕੇ ਜਾ ਰਹੇ ਹੋ ਤੇ ਕਹਿੰਦੇ ਕਿ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ ਕੈਂਟਰ ਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਡੋਡੇ ਪੋਸਟ ਦੀ ਮਿਲੀਆਂ ਉਸ ਤੋਂ ਬਾਅਦ ਪ੍ਰੋਸੈਸ ਹੈਗਾ ਇਹ ਸਾਰੇ ਡੋਡੇ ਪੋਸਟ ਦੀ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਉਣ ਲਈ वो मैजरमेंट करू गई इनिशियल एसटीमेट जो सा देखकर सूँ लगता कि पंद्रह कुंटल बट ग्रैजुअली जिमें जिमें मेजरमेंट खोली गई ये जो टोटल समान है सताई कुटल पर आगे खड़ा होगा ये हाल असी दो बंद अरैसट किते एक मनिंदर सिंह है एक आकाशदीप सिंह एक छत्तीस साल से भी साल के है अगेन ये है ड्राइवर जो समान सीछे साड़ी टीम ऑलरेडी बहार रही ਉਹ ਬੰਦੇ ਨੂੰ ਵੀ ਜਲਦ ਜਲ ਫੜ ਕੇ ਅੰਦਰ ਦਿੱਤਾ ਜਾਏਗਾ ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ ਉਹ ਪ੍ਰਾਪਰਟੀ ਵੀ ਨਹੀਂ ਬੰਦਾਰੀ ਪ੍ਰਾਪਰਟੀ ਸੀ ਐਟੈਕ ਕਰਾ ਦੇਣੀ ਉਹਦੀ ਜਾਸਾਵੇ ਉਹਦੀ ਵਾਗੇ ਉਹਦੀ ਗੱਡੀਆਂ ਹੁਣ ਅਗਲੇ ਕੋ ਇਕਨੋਮਿਕ ਅਕੀਸ ਹੈਗੇ ਇਸ ਕ੍ਰਾਈਮ ਦੇ ਕੋਈ ਨਾ ਲੀ ਇਸ ਤੋਂ ਇਲਾਵਾ ਅਸੀਂ ਇੱਕ ਕੈਂਟਰ ਜੋ ਹੈਗਾ ਉਹ ਬਰਾਮਦ ਕੀਤਾ ਤੇ ਨਾਲ 90 ਘੱਟੇ ਜੋ ਹੈਗੇ ਜੋ ਟੋਟਲਿੰਗ ਸੱਤੀ ਕੁਇੰਟਲ ਇਹ ਮੌਕਾ ਪੁਲਿਸ ਨੇ ਬਣਾਇਆ ਹੈ। ਪਰ ਇਹ ਨਹੀਂ ਕਿ ਚੰਦ ਵੀ ਕਿਤੇ ਕੰਮ ਨਹੀਂ ਕਰਦੇ। ਹਾਲੇ ਜਿਹਨਾਂ ਦੀ ਜੋ ਮੋਰਲੀ ਕੁੱਝ ਚੱਲ ਰਹੀ ਹੈ ਮੁਖਸ਼ਰ ਦੇ ਵਿੱਚ ਹੀ ਆ ਰਹੀ। ਮੇ ਨੇਮਸ ਵਗੈਰਾ ਨਹੀਂ ਡਿਸਕਲੋਸ ਕਰਾਂਗੇ ਕਿ ਹਾਲੇ ਫਾਦਰ ਜੀ ਆਪਰੇਸ਼ਨ ਆਏਗਾ ਇਟ ਇਸ ਪਿਲਮ ਕੌਨਗੋ। ਜਿਵੇਂ ਅਗਲਾ ਬੰਦਾ ਸਾਡੇ ਕੋਲ ਆਂਦਾ ਹੈ ਵੀ ਆ ਸ਼ੋਰ ਕਿ ਉਹਦੇ ਤੋਂ ਸਾਨੂੰ ਔਰ ਵੀ ਰਿਕਵਰੀ ਮਿਲੇ। ਇਸੇ ਵੱਡੀ ਸਮਾਂ ਹੈ। ਮੁਖਸ਼ਰ ਨਹੀਂ ਹੈ ਜੀ ਜੋ ਸਾਡੇ ਗੁੱਲ ਜੀ ਨੇ ਕਿ ਜਿਹਨੇ ਬੁਲਾਇਆ ਮੰਗਾਇਆ ਸਮਾਨ। ਕਿ ਬੇਸਿਕਲੀ ਕਿੰਗ ਪਿਨ ਹੈਗਾ ਪੂਰੇ ਆਪਰੇਸ਼ਨ ਦਾ।

ਤੇ ਇਹਨਾਂ ਦਾ ਜੋ ਮੋਡਸ ਆਫ ਪ੍ਰੈਂਡੀ ਹੈਗਾ ਜਿਸ ਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜਿਉਂ ਨੇ ਲਿਖਿਆ ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਦਿਨਾ ਗੱਡੀਆਂ ਤੇ ਲਿਖਿਆ ਹੁੰਦੇ ਅਸੀਂ થોੜਾ ਗਰੀਜ਼ ਕਰਦੇ ਬਟ ਸਾਡੀ ਇਨਫੋਰਮੇਸ਼ਨ ਬੜੀ ਪੱਕਾ ਸੀ ਤੇ ਇਸ ਕਰਕੇ ਰੋਕਿਆ ਗਿਆ ਬਾਕੀ ਨਾ ਦੀ ਜੋ ਕੁਝ ਗਿਚ ਹੈਗੀ ਹੈ ਅੱਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਪੋਰਟ ਦੇ ਵਿੱਚ ਨਿਰਮਾਣ ਲੱਤੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਦੇ ਨਾਲ ਬੱਚੀ ਹੈ ਔਨ ਆਰਮੀ ਇਹਨੇ ਲਭਾਇਆ नहीं नहीं कोई हले इधर कोई गल नहीं आई है इन्होंने ऑन आर्मी ड्यूटी स्पेसिफिकली लिखाया कि बाकी नाके नहीं कोई क्रॉस कर सकता तो लोकल पुलिस जेडी बड़ी सपोर्ट आई है बहुत सारे ऐसा जिले का आर्मी ड्यूटी लिखी है जा जे प्रेस वाले भी बंदे एंबुलेंस लगा के ता गति में जेडी है अपील करना चाहूंगे मैं जी मेरी अपील दो है, है जी एक है कि पब्लिक पब्लिक के नाल पब्लिक यूटिंग का एक सिलसिला शुरू किया है ਰੀਸੈਂਟਲੀ ਅਸੀਂ ਪਬਲਿਕ ਮੀਟਿੰਗ ਕੀਤੀ ਸੀ ਬਸ ਸਟੈਂਡ ਦੇ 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 ਰਿਗਾਰਡਿੰਗ ਫਾਈਨ ਹੌਟਸਪੌਟਸ ਉਹਨਾਂ ਦੇ ਵਿੱਚੋਂ 3 ਹੌਟਸਪੌਟਸ ਆਲਰੇਡੀ ਰੇਟਾ ਹੋ ਚੁੱਕੀਆਂ ਜਿਸ ਜਾਣ ਵਾਲੇ ਸੀਗੇ ਪੜਨ ਵਾਲੇ ਸੀਗੇ ਫੜੇ ਗਏ ਇਸ ਤੋਂ ਬਾਅਦ ਜੇ ਸਾਡਾ ਅਗਲਾ ਪੜਾਅ ਹੋਗਾ ਅਸੀਂ ਅਸੀਂ ਸਾਰੀ ਮੀਟਿੰਗਾਂ ਕਰਨ ਲੱਗੇ ਪਿੰਡਾਂ ਦੇ ਵਿੱਚ ਤੇ ਇਸ ਤੋਂ ਇਲਾਵਾ ਇੱਕ ਅਸੀਂ ਵਾਲੀਬਾਲ ਦਾ ਕੰਪੀਟੀਸ਼ਨ ਰੱਖ ਰਹੇ ਨੈਕਸਟ ਵੀਕਐਂਡ ਫਰਡੇ ਸੱਤ ਤੋਂ ਸੰਡੇ ਤੇ ਅਸੀਂ ਸਾਰੇ ਜੋ 250 ਪਿੰਡ ਸਾਡੇ ਹੈਗੇ ਆ ਜिले ਦੇ ਸਾਰੇ ਪਿੰਡੋਂ ਵੀ ਇੱਕ ਇੱਕ ਟੀਮ ਹੋਣੀ ਹੈ ਉਹਦੇ ਵਿੱਚ ਤੇ ਉਹਦੇ کافی ਚੰਗੇ ਐਸੀ ਪ੍ਰਾਈਸ ਦੇ ਇੱਕ ਅਵੇਰਨੈਸ ਪ੍ਰੋਗਰਾਮ ਜੋ ਹੈਗਾ ਨਸ਼ੇ ਦੇ ਖਿਲਾਫ ਸਫਲਾਨਾ ਸ਼ੁਰੂ ਕੀਤਾ ਹੈ ਤੇ ਮੈਂ ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ ਜਿੱਥੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਜਿੱਥੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਨੇ ਦੇਖੋ ਜੀ ਇੱਕ ਹੁੰਦੀ ਹੈ ਵੱਡੀ ਰਿਕਵਰੀ ਇੱਕ ਹੁੰਦੀ ਹੈ ਜੋ ਛੋਟੀ ਛੋਟੀ ਕੁੜੀਆਂ ਵੇਚ ਰਹੇ ਨੇ ਮੱਲਿਆਂ ਦੇ ਵਿੱਚ ਉਹ ਕਰਦੇ ਪਬਲਿਕ ਨੂੰ ਅਸਲੀ ਬਰੇਸ਼ ਤੇ ਉਹਦੀ ਜਿਹਦੇ ਕੋਲ ਵੀ ਇਨਫੋਰਮੇਸ਼ਨ ਆਏਗੀ ਜੀ ਵੀ ਆਰ ਓਪਨ ਐਂਡ ਵੀ ਆਰ ਵੈਰੀ ਰਿਸਪੋਨਸਿਵ ਨਾ ਹੇ ਦੇ ਸਪੈਸੀਫਿਕਲੀ ਹੁਣ ਸਾਡੀ ਮੁਹਿੰਮ ਜੋ ਹੈ ਨਸ਼ੇ ਦੇ ਖਿਲਾਫ ਚੱਲ ਰਹੀ ਹੈ जग क्रिमिनल तो ये चेतावनी है तो प्रॉपर्टी अटैच करके कॉम्पीटेंट अथॉरिटी भेजते हैं जो साइमे आते जाते हैं अभी सारे शेयर भी करा तो मैं यही गल कर करना चाह रहा है बार बार कि प्रॉपर्टियां अटैच होनी घर अटैच होने ਤੁਡੀ ਗੱਡੀਆਂ ਅਟੈਚ ਹੋਣੀ ਹੈ ਕੁਝ ਨਹੀਂ ਛੱਡਿਆ ਜਾਊਗਾ ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕਮ ਹੈਗੇ ਇਹਨੂੰ ਕਾਈਂਡਲੀ ਛੱਡਿਆ ਜਾਏ ਤੇ ਤੁਸੀਂ ਕਾਫੀ ਫਿੱਰੇ ਕੰਮ ਕਰੋ ਬਿਲਕੁਲ ਚਿੱਟੇ ਦੀ ਵੀ ਰਿਕਵਰੀ ਹੋਏਗੀ ਜੇ ਸਾਰੇ ਡਰਗਸ ਦੇ ਅਸੀਂ ਮੱਗਰ ਲੱਗੇ ਜਿਹਨੇ ਵੱਡੇ ਸਮਗਲ ਜੈਗੇ 50 ਜੁਕੀ ਮੱਗਰ ਦੂਨੀ ਖੜੀ ਆਈ ਪੋਸਟ ਜਿਹੜੇ ਅੱਗ ਪਰ ਅਜੇ ਤੱਕ ਨੂੰ ਵੱਡੇ ਕੋਈ ਨਹੀਂ ਦਿੱਤੇ ਦੇਖ ਨਹੀਂ वो भी होएगी ऑपरेशन सारे दे इंफॉर्मेन डिवेलप हो रही तो पिछले हफ्ते देखी सौ ग्राम हैरोइन के दो तीन पत्ते भी दो अपनी स्मगलिंग हैगी नज़र आ रहा है कि हम ज़्यादा फार्मास्यूटिकल वाली साइड जा रही है तो फार्मास्यूटिकल अभी स्पैशल जो है, है एक चैकिंग ऑफ तो मेडिकल शॉप्स जो है जो कि गोलियाँ गोलियां बेचने का काम कर रहे हैं अभी अगली मुहिमा देख ला